ਜਗਜੀਤ ਸਿੰਘ ਜੀ ਡੱਲੇਵਾਲ ਜਿੰਦਾਬਾਦ। ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜਿੰਦਾਬਾਦ। ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜਿੰਦਾਬਾਦ। ਸਾਡੇ ਕਰਮਜੀਤ ਸਿੰਘ ਜੀ ਨੰਗਲੀ।
ਕਿਸਾਨ ਜਥੇਬੰਦੀਆਂ ਵੱਲੋਂ ਦਿੱਤੇ ਗਏ ਅੱਜ ਪੰਜਾਬ ਬੰਦ ਨੂੰ ਲੈ ਕੇ ਅੱਜ ਅੰਮ੍ਰਿਤਸਰ ਦੇ ਵਿੱਚ ਵੀ ਲੋਕਾਂ ਵੱਲੋਂ ਭਰਵਾਂ ਹੁੰਗਾਰਾ ਜਿਹੜਾ ਹੈ ਉਹ ਦਿੱਤਾ ਜਾ ਰਿਹਾ। ਜੇਕਰ ਗੱਲ ਕੀਤੀ ਜਾਵੇ ਅੰਮ੍ਰਿਤਸਰ ਦੇ ਅੰਦਰੂਨ ਇਲਾਕੇ ਦੀ, ਤਾਂ ਅਸੀਂ ਭੰਡਾਰੀ ਪੁਲ ਦੇ ਉੱਤੇ ਮੌਜੂਦ ਹਾਂ, ਜਿੱਥੇ ਕਿ ਲੋਕ ਜਿਹੜੇ ਨੇ ਬੇਸ਼ੱਕ ਰਸਤਿਆਂ ਦੇ ਰੋਡਾਂ ਦੇ ਉੱਤੇ ਉਤਰੇ ਹੋਏ ਨਜ਼ਰ ਜ਼ਰੂਰ ਆ ਰਹੇ ਨੇ, ਲੇਕਿਨ ਦੁਕਾਨਾਂ ਜਿਹੜੀਆਂ ਨੇ ਉਹ ਬੰਦ ਨਜ਼ਰ ਆ ਰਹੀਆਂ। ਤੁਸੀਂ ਦੇਖ ਸਕਦੇ ਹੋ ਕਿ ਇਹ ਭੰਡਾਰੀ ਪੁਲ ਹੈ ਜੋ ਕਿ ਅੰਮ੍ਰਿਤਸਰ ਦਾ ਹਾਰਟ ਦੱਸਿਆ ਜਾਂਦਾ ਹੈ। ਇੱਥੋਂ ਹੀ ਲੋਕ ਸੱਚਖੰਡ ਸ੍ਰੀ ਦਰਬਾਰ ਸਾਹਿਬ ਨੂੰ, ਵਾਹਗਾ ਬਾਰਡਰ ਨੂੰ, ਜਲੰਧਰ ਨੂੰ ਅਤੇ ਖਾਸ ਤੌਰ ਤੇ ਜੰਮੂ ਕਸ਼ਮੀਰ ਨੂੰ ਇਸੇ ਰੂਟ ਥਾਣੀ ਹੀ ਲੰਘਦੇ ਹੋਏ ਨਜ਼ਰ ਆਉਂਦੇ ਨੇ। ਜੇਕਰ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀ ਗੱਲ ਕੀਤੀ ਜਾਵੇ ਤਾਂ ਇਸੇ ਰਸਤੇ ਥਾਣੀ ਹੀ ਜੋ ਸੈਲਾਨੀ ਨੇ ਰੇਲਵੇ ਸਟੇਸ਼ਨ ਤੋਂ ਹੋਵੇ ਚਾਹੇ ਬੱਸ ਸਟੈਂਡ ਤੋਂ ਹੋਵੇ, ਇਸੇ ਜਗ੍ਹਾ ਤੋਂ ਹੀ ਲੰਘਦੇ ਹੋਏ ਨਜ਼ਰ ਆਉਂਦੇ ਨੇ। ਲੇਕਿਨ ਅੱਜ ਦੀ ਗੱਲ ਕੀਤੀ ਜਾਵੇ ਤਾਂ ਕਿਸਾਨ ਜਥੇਬੰਦੀਆਂ ਵੱਲੋਂ ਜਿੱਦਾਂ ਹੀ ਬੰਦ ਦੀ ਕਾਲ ਦਿੱਤੀ ਗਈ ਤੇ ਲੋਕਾਂ ਵੱਲੋਂ ਵੀ ਭਰਵਾਂ ਹੁੰਗਾਰਾ ਜਿਹੜਾ ਹੈ ਉਹ ਜ਼ਰੂਰ ਦਿੱਤਾ ਗਿਆ। ਲੇਕਿਨ ਅੱਜ ਦੀ ਗੱਲ ਕੀਤੀ ਜਾਵੇ ਤਾਂ ਤੁਸੀਂ ਦੇਖ ਸਕਦੇ ਹੋ ਕਿ 11 ਵਜੇ ਤੋਂ ਲੈ ਕੇ 4 ਵਜੇ ਤੱਕ ਜਿਹੜਾ ਹੈ ਉਹ ਪੂਰਨ ਤੌਰ ਤੇ ਜਿਹੜਾ ਹੈ ਪੰਜਾਬ ਬੰਦ ਦੀ ਕਾਲ ਜਿਹੜੀ ਹੈ ਉਹ ਦਿੱਤੀ ਗਈ ਹੈ ਔਰ ਦੁਕਾਨਾਂ ਜਿਹੜੀਆਂ ਬੰਦ ਰੱਖ ਕੇ ਲੋਕਾਂ ਵੱਲੋਂ ਖੁਦ ਸਮਰਥਨ ਜਿਹੜਾ ਹੈ ਉਹ ਦਿੱਤਾ ਗਿਆ। ਤੁਸੀਂ ਦੇਖ ਸਕਦੇ ਹੋ ਕਿ ਭੰਡਾਰੀ ਪੁਲ ਹੈ, ਜਿੱਥੇ ਕਿ ਜਲੰਧਰ ਨੂੰ ਲੋਕ ਜਾਂਦੇ ਨੇ ਅਤੇ ਜੰਮੂ ਕਸ਼ਮੀਰ ਨੂੰ ਲੋਕ ਇਸੇ ਹੀ ਰਸਤੇ ਥਾਣੀ ਜਾਂਦੇ ਨੇ ਔਰ ਖਾਸ ਤੌਰ ਤੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਵਾਸਤੇ ਵੀ ਇਸੇ ਰਸਤੇ ਥਾਣੀ ਹੀ ਲੋਕ ਜਾਂਦੇ ਹੋਏ ਨਜ਼ਰ ਆਉਂਦੇ ਨੇ। ਲੇਕਿਨ ਅੱਜ ਦੀ ਗੱਲ ਕੀਤੀ ਜਾਵੇ ਤਾਂ ਅੱਜ ਕਿਸਾਨਾਂ ਵੱਲੋਂ 4 ਵਜੇ ਤੱਕ ਜਿਹੜਾ ਹੈ ਸੰਕੇਤਿਕ ਬੰਦ ਜਿਹੜਾ ਹੈ ਉਹ ਕਾਲ ਜਿਹੜੀ ਹੈ ਉਹ ਦਿੱਤੀ ਗਈ ਹੈ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਜੋ ਕਿ 35 ਦਿਨਾਂ ਤੋਂ ਮਰਨ ਵਰਤ ਤੇ ਬੈਠੇ ਹੋਏ ਨੇ ਅਤੇ ਉਹਨਾਂ ਵੱਲੋਂ ਜਿਹੜੀ ਉਹਨਾਂ ਦੀ ਸਿਹਤ ਲਗਾਤਾਰ ਹੀ ਖਰਾਬ ਹੁੰਦੀ ਜਾ ਰਹੀ ਹੈ, ਜਿਸ ਨੂੰ ਵੇਖਦੇ ਹੋਏ ਕਿਸਾਨ ਜਥੇਬੰਦੀਆਂ ਵੱਲੋਂ ਇਹ ਵੱਡਾ ਫੈਸਲਾ ਜਿਹੜਾ ਹੈ ਉਹ ਲਿੱਤਾ ਗਿਆ। ਦੂਸਰੇ ਪਾਸੇ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਜਿਹੜਾ ਹੈ ਉਹ ਪੁਖਤਾ ਪ੍ਰਬੰਧ ਜਿਹੜੇ ਨੇ ਉਹ ਕੀਤੇ ਗਏ ਨੇ ਔਰ ਪੁਲਿਸ ਪ੍ਰਸ਼ਾਸਨ ਜਿਹੜੀ ਹੈ ਇੱਥੇ ਪਹੁੰਚ ਕੇ ਆਪਣਾ ਜਿਹੜਾ ਹੈ ਰੋਲ ਅਦਾ ਕਰਦੇ ਹੋਏ ਨਜ਼ਰ ਆ ਰਹੇ ਨੇ। ਭਾਰੀ ਪੁਲਿਸ ਫੋਰਸ ਜਿਹੜੀ ਹੈ ਤੈਨਾਤ ਕੀਤੀ ਗਈ ਤਾਂ ਜੋ ਕਿ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਜਿਹੜੀ ਹੈ ਉਹ ਨਾ ਹੋ ਸਕੇ। ਲੇਕਿਨ ਲੋਕ ਜਿਹੜੇ ਨੇ ਉਹ ਜ਼ਰੂਰ ਇੱਥੇ ਪਹੁੰਚ ਰਹੇ ਨੇ ਅਤੇ ਖਾਸ ਤੌਰ ਤੇ ਰਸਤਿਆਂ ਦੇ ਉੱਤੇ ਲੋਕ ਜਿਹੜੇ ਨੇ ਉਹ ਜ਼ਰੂਰ ਨਜ਼ਰ ਆ ਰਹੇ ਨੇ। ਲੇਕਿਨ ਅੱਜ ਦੀ ਗੱਲ ਕੀਤੀ ਜਾਵੇ ਤਾਂ ਅੱਜ ਸੰਕੇਤਿਕ ਧਰਨੇ ਦੇ ਦੌਰਾਨ ਜਿਹੜੀਆਂ ਨੇ ਜੋ ਬੰਦ ਜਿਹੜਾ ਹੈ ਉਹ ਜ਼ਰੂਰ ਕੀਤਾ ਗਿਆ ਹੈ। ਹਾਂਜੀ ਭਾਜੀ, ਕੀ ਕਹਿਣਾ ਚਾਹੁੰਦੇ ਹੋ ਕਿ
ਪ੍ਰੋਬਲਮ ਹੈ ਕਿ ਬੈਂਕਾਂ ਨੇ ਬਾਹਰ ਤਾਲੇ ਲਗਾਏ ਆ। ਜੇ ਤੇ ਸੈਂਟਰ ਗਵਰਨਮੈਂਟ ਦੀ ਛੁੱਟੀ ਹੈਗੀ ਆ ਜਾਂ ਨਹੀਂ ਅਲਾਓ ਕਰਦੇ, ਤੇ ਫਿਰ ਤੇ ਬੈਂਕ, ਜਿਹਨੂੰ ਬੈਂਕ 'ਚ ਪੈਸੇ ਦੀ ਜ਼ਰੂਰਤ ਹੈ, ਕੋਈ ਹਸਪੀਟਲ ਪਿਆ ਹੈਗਾ, ਉਹ ਕਿਸ ਤਰ੍ਹਾਂ ਆਪਣਾ ਕੰਮ ਕਰੇਗਾ?
ਲੇਕਿਨ ਅੱਜ ਕਿਸਾਨਾਂ ਵੱਲੋਂ ਪੂਰਨ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਸੀ।
ਸਾਡਾ ਅਸੀਂ ਕਿਸਾਨਾਂ ਦੇ ਨਾਲ ਪੂਰੇ ਸਪੋਰਟ ਆ ਕਰਨੇ ਆ, ਪਰ ਜੋ ਜ਼ਰੂਰੀ ਨੀਡਸ ਹੈਗੀਆਂ ਉਹ ਤੇ ਵੀ ਬੰਦੇ ਦੀ ਪੂਰੀਆਂ ਹੋਣੀਆਂ ਚਾਹੀਦੀਆਂ ਨਾ। ਜਾਂ ਤੇ ਤੁਸੀਂ ਸਰਕਾਰ ਨੂੰ ਕਹੋ ਕਿ ਬੈਂਕ ਬੰਦ ਕਰ ਦੇ, ਠੀਕ ਹੈ, ਦੂਸਰੀ ਗੱਲ ਹੈਗੀ ਆ, ਕਿਸਾਨ ਇੱਥੇ 2 ਸਾਲ ਹੋ ਗਏ, 3 ਸਾਲ ਹੋ ਗਏ, ਆਪਣੇ ਵੀ ਇੰਨੇ ਬੰਦੇ ਉਹਨਾਂ ਦੇ ਗਏ ਆ, ਕੋਈ ਕਿਸੇ ਦੇ ਇਫੈਕਟ ਨਹੀਂ ਹੋਇਆ। ਜੇ ਤੁਸੀਂ ਕਰਨਾ ਹੀ ਹੈ ਤੇ ਬਾਏ ਰੋਡ ਜਾਂ ਬਾਏ ਟ੍ਰੇਨ ਦਿੱਲੀ ਜਾ ਕੇ ਸੈਂਟਰ ਗਵਰਨਮੈਂਟ ਨੂੰ ਕੁਝ ਕਹੋ। ਇੱਥੇ ਪੰਜਾਬ ਦੀ ਪਬਲਿਕ ਨੂੰ ਤੰਗ ਕਰਨ ਤੋਂ ਇਲਾਵਾ ਹੋਰ ਕੋਈ ਇਹਦੇ ਤੇ ਇਫੈਕਟ ਨਹੀਂ ਹੋਣਾ ਇੱਕ ਦਿਨ 'ਚ।
ਲੇਕਿਨ ਉਹ ਕਹਿੰਦੇ ਨੇ ਕਿ ਅਸੀਂ ਇੱਕ ਸਿਰਫ ਕੇਂਦਰ ਸਰਕਾਰ ਨੂੰ ਜਗਾਉਣਾ ਚਾਹੁੰਦੇ ਹਾਂ ਕਿ ਜੇਕਰ ਪੰਜਾਬ ਹੀ ਬੰਦ ਕਰ ਸਕਦੇ ਹਾਂ ਤੇ ਅਸੀਂ ਹੋਰ ਜਗ੍ਹਾਵਾਂ ਵੀ ਬੰਦ ਕਰ ਸਕਦੇ ਹਾਂ।
ਸਰ, ਕਰਨ ਨਾ ਬੰਦ, ਪੰਜਾਬ ਦੀ ਪਬਲਿਕ ਇਹਨਾਂ ਦੇ ਨਾਲ ਹੈਗੀ ਆ। ਸਿਰਫ ਹਾਲੀ ਤੱਕ ਪੰਜਾਬ ਦੀ ਪਬਲਿਕ ਨੂੰ ਹੀ ਤੰਗ ਕੀਤਾ ਇਹਨਾਂ ਨੇ।
ਲੇਕਿਨ ਉਹ ਕਹਿੰਦੇ ਕਿ ਹਰਿਆਣੇ ਤੱਕ ਸਾਨੂੰ, ਜਦੋਂ ਹਰਿਆਣੇ ਦੇ ਬਾਰਡਰ ਤੇ ਬੈਠੇ ਹੁਣ ਜਗਜੀਤ ਸਿੰਘ ਡੱਲੇਵਾਲ ਨੇ 35 ਦਿਨਾਂ ਤੋਂ ਮਰਨ ਵਰਤ ਤੇ ਬੈਠੇ, ਕਹਿੰਦੇ ਕਿ ਉਹਨਾਂ ਦੀ ਕੋਈ ਸਾਰ ਲੈਣ ਵਾਸਤੇ ਨਹੀਂ ਆ ਰਿਹਾ। ਕੀ ਲੱਗਦਾ ਹੈ ਕਿ ਕੇਂਦਰ ਸਰਕਾਰ ਨੂੰ ਵੀ ਉਹਨਾਂ ਵੱਲ ਮੋਲਡ ਹੋਣਾ ਚਾਹੀਦਾ?
ਸਰ, ਮੋਲਡ ਡੈਫੀਨੇਟਲੀ, ਉਹਨਾਂ ਨੇ ਇੰਨੀਆਂ ਮੀਟਿੰਗਾਂ ਕੀਤੀਆਂ, ਜੇ ਨਹੀਂ ਵੀ ਹੋਣੀਆਂ ਤੇ ਤੁਸੀਂ ਸੈਂਟਰ ਗਵਰਨਮੈਂਟ ਦਿੱਲੀ ਜਾ ਕੇ ਬਾਏ ਰੋਡ, ਬਾਏ ਟ੍ਰੇਨ ਵੀ ਤੇ ਜਾ ਸਕਦੇ ਹੋ।
ਤੁਹਾਡੇ ਕੋਈ ਫੈਮਿਲੀ ਮੈਂਬਰ ਬਿਮਾਰ ਨੇ?
ਸਰ, ਫੈਮਿਲੀ ਮੈਂਬਰ ਮੇਰੇ ਬਿਮਾਰ ਆ, ਮੈਨੂੰ ਬੈਂਕ ਚੋਂ ਪੈਸੇ ਚਾਹੀਦੇ ਆ। ਉਹਨਾਂ ਬੈਂਕ ਦੇ ਬਾਹਰ ਤਾਲਾ ਲਾਇਆ ਗਾ, ਮੇਰੇ ਕੋਲ ਵੀਡੀਓ HDFC bank ਮਾਲ ਰੋਡ ਤੇ। ਠੀਕ ਹੈ, ਉਹਨਾਂ ਨੇ ਜਿਹੜੇ ਆਪਣੇ ਸਿਫਾਰਸ਼ੀ ਅੰਦਰ ਜਾਣ ਦਿੰਦੇ ਆ, ਕਈਆਂ ਨੂੰ ਨਹੀਂ ਜਾਣ ਦਿੰਦੇ। ਇਹ ਕੋਈ ਤਰੀਕਾ ਥੋੜੀ ਗਾ।
ਤੇ ਤੁਸੀਂ ਕੀ ਚਾਹੁੰਦੇ ਕਿ ਕੀ ਹੋਣਾ ਕੀ ਚਾਹੀਦਾ ਹੈ?
ਸਰ, ਕਮ ਸੇ ਕਮ ਜਿਹੜਾ ਕਲੀਅਰਿੰਗ ਦਾ ਸਿਸਟਮ ਹੈਗਾ ਜਾਂ ਬੈਂਕ ਹੈਗਾ, ਉਹਨੂੰ ਤੇ ਚਾਲੂ ਰੱਖੋ।
ਲੇਕਿਨ ਐਮਰਜੈਂਸੀ ਸੇਵਾਵਾਂ ਤੋਂ ਉਹਨਾਂ ਨੇ ਕਿਹਾ ਸੀ ਕਿ ਕੋਈ ਕਿਸੇ ਤਰ੍ਹਾਂ ਦੀ ਰੋਕ ਨਹੀਂ ਲੱਗੀ ਜਾਏਗੀ। ਇਹਦਾ ਮਤਲਬ ਬੈਂਕ ਵਾਲੇ ਖੁਦ ਹੀ ਕਰਦੇ
ਆ ਬੈਂਕ ਵਾਲੇ ਆਪ ਜਾਂ ਇਨਜਸਟਿਸ ਕਰ ਰਹੇ ਆ, ਇਹਨਾਂ ਦੇ ਅਗੇਂਸਟ ਕੋਈ ਕਾਰਵਾਈ ਹੋਏ, RBI ਕਰੇ ਕਾਰਵਾਈ ਇਹਨਾਂ ਦੇ ਅਗੇਂਸਟ। ਜਿਹੜੇ ਮਾਲ ਰੋਡ HDFC bank ਆ, ਸਾਰਿਆਂ ਦੇ ਬਾਹਰ ਲੋਕ ਲਗਾਏ ਆ, ਤੁਸੀਂ ਜਾ ਕੇ ਆਪਣੇ ਕੈਮਰੇ ਨਾਲ ਵੈਰੀਫਾਈ ਕਰੋ।
ਬਿਲਕੁਲ ਬਿਲਕੁਲ ਬਿਲਕੁਲ। ਇਹ ਉਹ ਆਮ ਲੋਕ ਨੇ ਜਿਹੜੇ ਜ਼ਰੂਰ ਤੰਗ ਪਰੇਸ਼ਾਨ ਵੀ ਹੋ ਰਹੇ ਨੇ, ਕਿਉਂਕਿ ਬੇਸ਼ੱਕ ਇਹਨਾਂ ਦਾ ਕਹਿਣਾ ਹੈ ਕਿ ਉਹ ਕਿਸਾਨਾਂ ਦੇ ਹੱਕ ਦੇ ਵਿੱਚ ਨੇ, ਲੇਕਿਨ ਕੁਝ ਲੋਕ ਜਿਹੜੇ ਨੇ, ਕਿਉਂਕਿ ਕਿਸਾਨਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਸੀਗਾ ਕਿ ਐਮਰਜੈਂਸੀ ਸੇਵਾਵਾਂ ਜਿਹੜੀਆਂ ਨੇ ਉਹ ਕਦੀ ਵੀ ਜਿਹੜੀਆਂ ਨੇ ਬੰਦ ਨਹੀਂ ਕੀਤੀਆਂ ਜਾ ਸਕਦੀਆਂ। ਲੇਕਿਨ ਅੰਮ੍ਰਿਤਸਰ ਦੇ ਵਿੱਚ ਜੇਕਰ ਬੱਸ ਸਟੈਂਡ ਬੰਦ ਹੈ ਜਾਂ ਜੇਕਰ ਰੇਲਵੇ ਸਟੇਸ਼ਨ ਬੰਦ ਹੈ, ਤਾਂ ਐਮਰਜੈਂਸੀ ਸੇਵਾਵਾਂ ਵੀ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ। ਜੇ ਤੁਸੀਂ ਦੇਖ ਸਕਦੇ ਹੋ ਕਿ ਐਂਬੂਲੈਂਸ ਇੱਥੇ ਮੌਜੂਦ ਹੈ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਇੱਥੇ ਮੌਜੂਦ ਨੇ, ਪੁਲਿਸ ਪ੍ਰਸ਼ਾਸਨ ਜਿਹੜਾ ਹੈ ਉਹ ਇੱਥੇ ਮੌਜੂਦ ਹੈ। ਜੇਕਰ ਕੋਈ ਐਂਬੂਲੈਂਸ ਨਿਕਲਦੀ ਹੈ ਤਾਂ ਉਸ ਨੂੰ ਰਸਤਾ ਦਿੱਤਾ ਜਾ ਰਿਹਾ ਹੈ। ਇਹ ਐਮਰਜੈਂਸੀ ਸੇਵਾਵਾਂ ਜਿਹੜੀਆਂ ਨੇ ਜ਼ਰੂਰ ਉਹ ਖੋਲ੍ਹੀਆਂ ਗਈਆਂ ਨੇ। ਲੇਕਿਨ ਅੱਜ ਦੀ ਗੱਲ ਕੀਤੀ ਜਾਵੇ ਤਾਂ ਸੰਕੇਤਿਕ ਧਰਨੇ ਦੇ ਦੌਰਾਨ ਜਾਂ ਸੰਕੇਤਿਕ ਜੋ ਬੰਦ ਦੇ ਦੌਰਾਨ ਜਿਹੜਾ ਹੈ ਉਹ ਜ਼ਰੂਰ ਇਸ ਤਰ੍ਹਾਂ ਦੀਆਂ ਵੀ ਤਸਵੀਰਾਂ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ ਨੇ ਕਿ ਜਿਸ ਵਿੱਚ ਲੋਕ ਜਿਹੜੇ ਨੇ ਉਹ ਖੁਦ ਵੀ ਤੰਗ ਪਰੇਸ਼ਾਨ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ ਤੇ ਕਿਹਾ ਹੀ ਜਾ ਰਿਹਾ ਹੈ ਕਿ ਲੋਕ ਨੂੰ ਜਿਹੜਾ ਹੈ ਜਾਣਬੁੱਝ ਕੇ ਤੰਗ ਪਰੇਸ਼ਾਨ ਜਿਹੜਾ ਹੈ ਉਹ ਕੀਤਾ ਜਾ ਰਿਹਾ। ਹਾਲਾਂਕਿ ਕਿਸਾਨਾਂ ਦੇ ਹੱਕ ਦੇ ਵਿੱਚ ਲੋਕ ਜਿਹੜੇ ਨੇ ਉਹ ਵੀ ਜ਼ਰੂਰ ਨਿੱਤਰਦੇ ਹੋਏ ਨਜ਼ਰ ਆ ਰਹੇ ਨੇ, ਲੇਕਿਨ ਕਿਤੇ ਨਾ ਕਿਤੇ ਅੱਜ ਬੰਦ ਦੀ ਕਾਲ ਨੂੰ ਵੇਖਦੇ ਹੋਏ ਅੰਮ੍ਰਿਤਸਰ 'ਚ ਪੂਰਨ ਤੌਰ ਤੇ ਬੰਦ ਤੇ ਨਜ਼ਰ ਆ ਰਿਹਾ ਹੈ, ਲੇਕਿਨ ਕੁਝ ਜਗ੍ਹਾ ਦੇ ਉੱਤੇ ਬੈਂਕ ਜਿਹੜੇ ਨੇ ਆਪ ਬੰਦ ਕਰਕੇ ਲੋਕਾਂ ਨੂੰ ਤੰਗ ਪਰੇਸ਼ਾਨ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਦੂਸਰੇ ਪਾਸੇ ਐਮਰਜੈਂਸੀ ਸੇਵਾਵਾਂ ਵਾਲੇ ਵੀ ਲੋਕ ਕੁਝ ਜਗ੍ਹਾ ਦੇ ਉੱਤੇ ਬੰਦ ਕਰਦੇ ਹੋਏ ਨਜ਼ਰ ਆ ਰਹੇ ਨੇ। ਲੇਕਿਨ ਕਿਸਾਨਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਸੀ ਕਿ ਕਿਸੇ ਵੀ ਤਰ੍ਹਾਂ ਦੀ ਐਮਰਜੈਂਸੀ ਸੇਵਾਵਾਂ ਜਿਹੜੀਆਂ ਨੇ ਉਹ ਬੰਦ ਨਹੀਂ ਕੀਤੀਆਂ ਜਾਣਗੀਆਂ। ਲੇਕਿਨ ਅੰਮ੍ਰਿਤਸਰ ਦੇ ਵਿੱਚ ਪੂਰਨ ਤੌਰ ਤੇ ਕਿਸਾਨਾਂ ਨੂੰ ਸਮਰਥਨ ਮਿਲਦਾ ਹੋਇਆ ਨਜ਼ਰ ਆ ਰਿਹਾ ਤੇ ਲੋਕ ਜਿਹੜੇ ਨੇ ਉਹ ਖੁਦ ਬੰਦ ਕਰਕੇ ਕਿਸਾਨਾਂ ਦੇ ਹੱਕ ਦੇ ਵਿੱਚ ਨਿੱਤਰੇ ਹੋਏ ਨਜ਼ਰ ਆਏ ਨੇ। ਕੈਮਰਾ ਪਰਸਨ ਵੰਜਨਾ ਗੁਰਪ੍ਰੀਤ ਸਿੰਘ, babushahi, ਅੰਮ੍ਰਿਤਸਰ ਸਾਹਿਬ।
ਫਤਿਹ। ਅੱਜ ਅਸੀਂ ਜੋ ਸਾਡੇ ਪੰਜਾਬ ਦੇ ਪ੍ਰਧਾਨ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਜੋ ਅੱਜ 35 ਦਿਨ ਤੋਂ ਭੁੱਖ ਹੜਤਾਲ ਤੇ ਬੈਠੇ ਆ, ਪਰ ਸਾਡੀਆਂ ਸਰਕਾਰਾਂ ਪਤਾ ਨਹੀਂ ਅੱਖਾਂ ਦੇ ਵਿੱਚ ਬੰਦ ਕਰਕੇ ਕਿਉਂ ਬੈਠੀਆਂ ਨੇ। ਪਤਾ ਵਾ ਜੇ ਪਬਲਿਕ ਰਹੀ ਤੇ ਸਰਕਾਰਾਂ ਵੀ ਰਹਿੰਦੀਆਂ, ਜੇ ਪਬਲਿਕ ਹੀ ਨਾ ਰਹੀ ਤੇ ਸਰਕਾਰਾਂ ਕਿੱਥੋਂ ਰਹਿਣੀਆਂ? ਸਾਡੇ ਜਗਜੀਤ ਸਿੰਘ ਜੀ ਡੱਲੇਵਾਲ ਆ, ਅੱਜ 35 ਦਿਨ ਹੋ ਗਏ ਆ ਭੁੱਖ ਹੜਤਾਲ ਤੇ ਬੈਠੇ ਆ। ਉਹਨਾਂ ਨੇ ਇੱਕ ਪੰਜਾਬ ਬੰਦ ਦਾ 30 ਤਰੀਕ ਨੂੰ ਐਲਾਨ ਕੀਤਾ ਸੀ ਸਾਰੇ ਜਥੇਬੰਦੀਆਂ ਇਕੱਠਿਆਂ ਹੋ ਕੇ, ਪਰ ਉਸ ਪੰਜਾਬ ਬੰਦ ਦਾ ਅੱਜ ਸਾਰੇ ਨਿੱਕੇ ਤੋਂ ਲੈ ਕੇ ਵੱਡੇ ਤੱਕ ਸਾਰਿਆਂ ਨੂੰ ਪਤਾ ਲੱਗ ਚੁੱਕਾ ਕਿ ਅੱਜ ਪੰਜਾਬ ਬੰਦ। ਸਾਰੇ ਬੰਨਿਆਂ ਮੀਡੀਆ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਜਿਨ੍ਹਾਂ ਨੇ ਇਹ ਜਿਹੜੀਆਂ ਪੰਜਾਬ ਦੀਆਂ ਖਬਰਾਂ ਪੂਰੇ ਵਰਲਡ ਦੇ ਵਿੱਚ ਜਾਣੀਆਂ। ਇਸ ਕਰਕੇ ਕਿਉਂਕਿ ਇੱਕ ਦਿਨ ਬੰਦਾ ਭੁੱਖਾ ਰਹਿ ਜੇ ਤੇ ਬੰਦੇ ਦਾ ਕਿੱਥੇ ਸਰੀਰ ਚੱਲ ਜਾਂਦਾ। ਅੱਜ 35 ਦਿਨ ਵੀਰੋ, ਇਹ ਇਕੱਲਾ ਆਪਣੇ ਵਾਸਤੇ ਨਹੀਂ ਬੈਠਾ, ਇਹ ਸਾਰੇ ਪਬਲਿਕ ਵਾਸਤੇ ਔਰ ਸਾਰੇ ਮਜ਼ਦੂਰ ਏਕਤਾ ਵਾਸਤੇ ਬੈਠੇ ਨੇ। ਜੇ ਕਿਸਾਨ ਹੀ ਨਾ ਰਿਹਾ ਤੇ ਮਜ਼ਦੂਰ ਏਕਤਾ ਕਿੱਥੋਂ ਰਹਿਣਾ? ਇਸ ਕਰਕੇ ਸਾਰਿਆਂ ਵੀਰਾਂ ਨੂੰ ਬੇਨਤੀ ਕਰਦੇ ਹਾਂ ਵੀ ਜਿਵੇਂ ਜਿਵੇਂ ਤੁਸੀਂ ਅੱਜ 4:30 ਵਜੇ ਤੱਕ ਪੰਜਾਬ ਦਾ ਬੰਦ ਦਾ ਸੱਦੇ ਨੂੰ ਪ੍ਰਵਾਨ ਕੀਤਾ ਹੈ, ਸਾਡੇ ਸਾਰੀ ਭਾਰਤੀ ਕਿਸਾਨ ਯੂਨੀਅਨ ਵੱਲੋਂ, ਸਰਦਾਰ ਜਗਜੀਤ ਸਿੰਘ ਡੱਲੇਵਾਲ ਵੱਲੋਂ ਸਾਰਿਆਂ ਨੂੰ ਇਸ ਕਰਕੇ ਜੀ ਆਇਆਂ ਕਹਿੰਦੇ ਆ, ਕਿਉਂਕਿ ਬੜੀ ਸ਼ਾਂਤਮਾਈ ਦੇ ਨਾਲ ਅਸੀਂ ਕਿਸੇ ਨਾਲ ਕੋਈ ਸਾਡਾ ਲੜਾਈ ਝਗੜਾ ਨਹੀਂ, ਨਾ ਹੀ ਕਿਸੇ ਨੂੰ ਧੱਕੇ ਨਾਲ ਕਹਿਣਾ ਏ। ਉਹਨਾਂ ਨੂੰ ਆਪ ਹੀ ਚਾਹੀਦਾ ਏ ਕਿ ਜਿਹੜੇ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਆ, ਉਹ ਜੇ ਉਹ ਜਿਉਂਦਾ ਰਹੂ ਤੇ ਅਸੀਂ ਵੀ ਜਿਉਂਦੇ ਰਵਾਂਗੇ। ਇਸ ਕਰਕੇ ਸਾਰਿਆਂ ਵੀਰਾਂ ਨੂੰ ਬੇਨਤੀ ਆ ਕਿ ਬੜੇ ਸ਼ਾਂਤਮਾਈ ਦੇ ਨਾਲ ਸਾਡਾ ਜਿਹੜਾ ਇਹ ਅੰਦੋਲਨ ਚੱਲ ਰਿਹਾ ਏ, ਇਦਾਂ ਹੀ ਚੱਲਣ ਦੇਣ। ਤੇ ਇੱਕ ਦੋ ਦਿਨਾਂ 'ਚ ਪਤਾ ਨਹੀਂ ਕਿਹੜੀ ਗੱਲੋਂ ਸਰਕਾਰਾਂ ਏਡੀਆਂ ਵੇਰ ਕੇ ਬੈਠੀਆਂ। ਇਹ ਜ਼ਕਰੀਆ ਖਾਨ ਵਾਲਾ ਰਾਜ ਚੱਲ ਰਿਹਾ, ਇਹ ਕੋਈ ਨਿੱਕਾ ਮੋਟਾ ਰਾਜ ਨਹੀਂ ਆ, ਕਿਉਂਕਿ ਉਹਨੇ ਸਮਝਿਆ ਵੀ ਖੁਣੀ ਪੰਜਾਬ 'ਚੋਂ ਮੈਨੂੰ ਕੁਝ ਮਿਲਦਾ ਨਹੀਂ, ਪਰ ਇਸ ਕਰਕੇ ਉਹਨੇ ਪੰਜਾਬ ਦੇ ਵਿੱਚ ਹੀ ਏਡੀ ਨੀਤ ਮਾੜੀ ਰੱਖੀ ਹੋਈ ਆ। ਇਸ ਕਰਕੇ ਪੰਜਾਬ ਨੇ ਵੀ ਇੱਕ ਆਪਣਾ ਜੀਵਨ ਮਰਨਾ ਕਬੂਲ ਕਰ ਲਿਆ। ਜੇ ਅੰਨਦਾਤਾ ਹੀ ਨਾ ਰਿਹਾ ਤੇ ਅਸੀਂ ਇੱਥੇ ਰਹਿ ਕੇ ਕੀ ਕਰਨਾ? ਅਸੀਂ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਡੇ ਸਾਰਾ ਇਲਾਕਾ ਸੰਯੋਗ ਜੋ ਵੀ ਆ, ਨਿੱਕੇ ਤੋਂ ਲੈ ਕੇ ਵੱਡੇ ਤੱਕ ਉਹਦੇ ਨਾਲ ਜੁੜਿਆ ਹੈ, ਇਦਾਂ ਹੀ ਜੁੜਿਆ ਰਹੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਨਾਮ ਦੱਸੋ।
ਬਲਜਿੰਦਰ ਸਿੰਘ, ਡੇਅਰੀ ਕੰਪਲੈਕਸ 65 ਕਿੱਲੇ ਪ੍ਰਧਾਨ। ਤੇ ਅਸੀਂ ਵੀਰੋ ਜਥੇਬੰਦੀ ਸਿੱਧੂਪੁਰ ਵੱਲੋਂ ਬਲਕਿ ਬਾਪੂ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ, ਬਾਬੇ ਕਰਮਜੀਤ ਸਿੰਘ ਨੰਗਲੀ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ। ਵੀਰੋ, ਅਸੀਂ ਜਿੰਨਾ ਚਿਰ ਸਾਡਾ ਉਤੋਂ ਹੱਕ ਨਹੀਂ, ਸਾਨੂੰ 23 ਕਾਨੂੰਨ ਪਾਸ ਨਹੀਂ ਹੁੰਦੇ, ਓਨਾ ਚਿਰ ਅਸੀਂ ਉਤੋਂ ਮੋਰਚਾ ਨਹੀਂ ਪੁੱਟ ਸਕਦੇ ਤੇ ਨਾ ਹੀ ਮੋਰਚਾ ਪੁੱਟਣਾ। ਸਾਨੂੰ ਜੇ ਇਸ ਤਰ੍ਹਾਂ ਪੰਜਾਬ ਬੰਦ ਕਰਨ ਦੀ ਕਿਤੇ ਹੋਰ ਵੀ ਜ਼ਰੂਰਤ ਪਈ ਤੇ ਤਾਂ ਵੀ ਕਰਾਂਗੇ। ਪਰ ਅੱਜ ਜਿਹੜਾ ਸਾਡੇ ਨਾਲ ਸਾਰੇ ਜ਼ਿਲ੍ਹੇ ਨੇ, ਸਾਰੇ ਅੰਮ੍ਰਿਤਸਰ ਨੇ ਬਹੁਤ ਭਰਵਾਂ ਹੁੰਗਾਰਾ ਦਿੱਤਾ, ਸਾਰੇ ਪ੍ਰਸ਼ਾਸਨ ਨੇ ਵੀ ਭਰਵਾਂ ਹੁੰਗਾਰਾ ਦਿੱਤਾ, ਸਾਰੇ ਮੀਡੀਆ ਨੇ ਵੀ ਭਰਵਾਂ ਹੁੰਗਾਰਾ ਦਿੱਤਾ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਡੇਅਰੀ ਕੰਪਲੈਕਸ 65 ਕਿੱਲੇ ਵਾਲਿਆਂ ਨੇ ਵੀ ਸਾਨੂੰ ਬਹੁਤ ਭਰਵਾਂ ਹੁੰਗਾਰਾ ਦਿੱਤਾ। ਬਾਬੇ ਕਰਮਜੀਤ ਸਿੰਘ ਨੰਗਲੀ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਤੁਹਾਡੇ ਵੱਲੋਂ ਕੀ ਕੀਤਾ ਗਿਆ? ਮਾਰਚ ਕੱਢਿਆ ਗਿਆ?
ਇਹ ਸਾਨੂੰ ਵੀਰੋ ਦੋ ਫੋਰਮਾਂ ਵੱਲੋਂ 30 ਤਰੀਕ ਦੀ ਆਵਾਜ਼ ਦਿੱਤੀ ਗਈ ਸੀ ਵੀ ਆਪਣਾ 30 ਤਰੀਕ ਨੂੰ ਜਿਹੜਾ ਵਾ ਪੰਜਾਬ ਬੰਦ ਦੀ ਕਾਲ ਲਾਈ ਗਈ ਸੀ ਤੇ ਸਾਰਾ ਪੰਜਾਬ ਬੰਦ ਆ। 30 ਤਰੀਕ ਵੱਲੋਂ ਰੇਲਾਂ ਵੀ ਰੋਕੀਆਂ ਗਈਆਂ ਵਾ, ਬੱਸਾਂ ਵੀ ਰੋਕੀਆਂ ਗਈਆਂ ਵਾ। ਆਟੋ ਵਾਲਿਆਂ ਵੀਰਾਂ ਨੇ ਬਹੁਤ ਸਾਥ ਦਿੱਤਾ ਵਾ, ਹੋਰ ਵੀ ਸਾਰੇ ਮਹਿਕਮਿਆਂ ਨੇ ਸਾਡੇ ਨਾਲ ਬਹੁਤ ਸਹਿਯੋਗ ਦਿੱਤਾ ਵਾ ਤੇ ਸਾਨੂੰ ਇਹਦੇ ਨਾਲ ਬਹੁਤ ਖੁਸ਼ੀ ਆ ਵੀ ਜੇ ਅਸੀਂ ਅੰਦੋਲਨ ਜਿੱਤ ਸਕਦੇ ਆ, ਇਹ ਸਾਰਿਆਂ ਸਹਿਯੋਗ ਦੇ ਨਾਲ ਹੀ ਅੰਦੋਲਨ ਜਿੱਤਿਆ ਜਾਣਾ ਵਾ ਤੇ ਬਹੁਤ ਭਰਵਾਂ ਹੁੰਗਾਰਾ ਸਾਨੂੰ ਅੱਜ ਮਿਲਿਆ ਵਾ। ਅਸੀਂ ਬਹੁਤ ਖੁਸ਼ ਹਾਂ ਇਸ ਗੱਲ ਦੇ ਵਿੱਚ। ਬਾਪੂ ਜਗਜੀਤ ਸਿੰਘ ਡੱਲੇਵਾਲ ਨੂੰ ਅਸੀਂ ਇਸ ਗੱਲ ਦੀ ਬਹੁਤ ਖੁਸ਼ੀ ਮਨਾਉਂਦੇ ਆ ਵੀ ਬਾਪੂ ਜਗਜੀਤ ਸਿੰਘ ਡੱਲੇਵਾਲ ਨੇ ਬਹੁਤ ਜਿਹੜੀ ਕਾਲ ਲਾਈ ਆ, ਉਹਦੇ ਤੇ ਸਾਰਿਆਂ ਨੇ ਭਰਵਾਂ ਹੁੰਗਾਰਾ ਦਿੱਤਾ ਵਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।